ਬਾਬਿਓ, ਜਦੋਂ ਚਮਕੀਲੇ ਨੇ ਸ਼ੁਰੂਆਤ ਕੀਤੀ ਸੀ ਹੈ ਨਾ, ਤੇ ਕੁਝ ਵੱਡੇ ਸਿੰਗਰ ਸੀ ਜਿਹੜੇ ਜਿਨ੍ਹਾਂ ਨੂੰ ਲੱਗਾ ਸੀ ਵੀ ਸਾਡੀ ਸਲਤਨਤ ਹੁਣ ਖੁੱਸ ਜਾਣੀ ਆ ਸਾਤੋਂ, ਤੇ ਉਹਨੇ ਬੜਾ ਕੀਤਾ ਹਾਂ ਚ ਇਹਨੇ ਕੀ ਕਰਨਾ, ਇਹਨੇ ਕੀ ਕਰ ਲੈਣਾ। ਪਰ ਚਮਕੀਲਾ ਕਹਿੰਦਾ ਸੀ ਮੈਨੂੰ ਇੱਕ ਵਾਰ ਆ ਲੈਣ ਦਿਓ, ਫੇਰ ਦੱਸੂਗਾ ਕਿਸ ਭਾਅ ਪੈਂਦੀ ਆ ਤੇ ਮੈਂ ਕਿਵੇਂ ਨਜ਼ਾਰੇ ਬੰਨ੍ਹਦਾ। ਵਾਕਿਆ ਹੀ ਬਾਈ ਜੀ, ਜਦੋਂ ਫਿਰ ਪਹਿਲੇ ਆਪਣੇ ਟਕੂਏ ਤੇ ਟਕੂਆ ਟੇਪ ਜਿਹੜਾ ਤਵਾ ਆਇਆ ਸੀਗਾ, ਉਹਦੇ ਨਾਲ ਇੰਨੀਆਂ ਕੁ ਧੁੰਮਾਂ ਪਾਤੀਆਂ ਸੀ ਅਮਰ ਸਿੰਘ ਚਮਕੀਲੇ ਨੇ, ਇਹਨਾਂ ਤੋਂ ਪੰਜਾਹ ਪਰਸੈਂਟ ਅਖਾੜੇ ਖੋਹ ਲਏ ਸੀਗੇ। ਜਿਹੜਾ ਪੰਜਾਹ ਪਰਸੈਂਟ ਕੰਮ ਇਹਨਾਂ ਦਾ ਬਾਕੀ ਕਲਾਕਾਰਾਂ ਦਾ ਚਮਕੀਲੇ ਦੇ ਹਿੱਸੇ ਆ ਗਿਆ ਸੀ, ਕਿਉਂਕਿ ਉਦੋਂ ਇਹ ਗਾਉਂਦਾ ਵੀ ਸੁਰਿੰਦਰ ਸੋਨੀਆ ਨਾਲ ਹੁੰਦਾ ਸੀਗਾ ਤੇ ਸੋਨੀਆ ਦਾ ਕੰਮ ਵੀ ਚਮਕੀਲੇ ਦੇ ਸਿਰ ਤੇ ਕਾਫੀ ਚੱਲਿਆ ਸੀਗਾ, ਹੈ ਨਾ। ਜ਼ਿਆਦਾਤਰ ਚਮਕੀਲੇ ਦੇ ਲਿਖੇ ਗੀਤ ਹੁੰਦੇ ਸੀ, ਚਮਕੀਲੇ ਦੀਆਂ ਕੰਪੋਜੀਸ਼ਨ ਸਾਰਾ ਕੁਝ ਚਮਕੀਲੇ ਦਾ ਹੁੰਦਾ ਸੀ ਤੇ ਉਹਦਾ ਲਾਹਾ ਲੈ ਰਹੀ ਸੀ ਸੁਰਿੰਦਰ ਸੋਨੀਆ ਤੇ ਉਹਦਾ ਪਤੀ, ਹੈ ਨਾ, ਕਿਉਂਕਿ ਸਾਰਾ ਕਾਰਜ ਜੋ ਸੀ ਕਰਨੇ ਵਾਲਾ ਉਹ ਤਾਂ ਚਮਕੀਲਾ ਹੀ ਕਰਦਾ ਸੀ ਤੇ ਬੈਨੀਫਿਟ ਉਹਨਾਂ ਨੂੰ, ਪੈਸਾ ਜ਼ਿਆਦਾ ਉਹਨਾਂ ਨੂੰ ਅਖਾੜਿਆਂ ਤੋਂ ਬਣਦਾ ਸੀ। ਤੇ ਫਿਰ ਚਮਕੀਲੇ ਨੇ ਸੋਚਿਆ ਸੀਗਾ, ਨਾਲ ਦਿਆਂ ਨੇ ਕਿਹਾ ਇਹਨੂੰ ਟਿੱਕੀ ਹੋਣੀ, ਭਾਈ ਆਪਣਾ ਕਰਦੇ ਹਾਂ, ਸਾਨੂੰ ਚਾਰ ਪੈਸੇ ਵੱਧ ਬਚਣਗੇ। ਤੇ ਫਿਰ ਚਮਕੀਲੇ ਨੇ ਜਦੋਂ ਆਪਣਾ ਕੀਤਾ, ਫਿਰ ਅਮਰਜੋਤ ਆਈ ਤੇ ਫਿਰ ਪਿੱਛਾ ਮੁੜ ਕੇ ਨਹੀਂ ਦੇਖਿਆ। ਤੁਸੀਂ ਦੇਖ ਲਓ, ਅੱਜ ਤੱਕ ਇਸ ਜੋੜੀ ਦੀਆਂ ਗੱਲਾਂ ਹੋ ਰਹੀਆਂ, ਚਰਚੇ ਹੋ ਰਹੇ ਆ। ਤੁਸੀਂ ਅਮਰ ਸਿੰਘ ਚਮਕੀਲੇ ਦੇ ਬਾਰੇ ਕੀ ਸੋਚਦੇ ਹੋ ਉਹ ਵੀ ਦੱਸਿਓ, ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰਿਓ ਅੱਗੇ ਤੱਕ ਕਿ ਬਾਕੀ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਅਮਰ ਸਿੰਘ ਚਮਕੀਲਾ ਕਿੱਡਾ ਵੱਡਾ ਕਲਾਕਾਰ ਫਨਕਾਰ ਸੀ।